ਪੰਜਾਬ ਦੇ ਲੋਕੋ, ਆਮ ਆਦਮੀ ਪਾਰਟੀ ਦੇ ਲੋਕੋ, ਮੈਂ ਤੁਹਾਡੇ ਤੋਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਕੇਜਰੀਵਾਲ ਬਾਰੇ ਐਵੇਂ ਬੋਲਦਾ ਰਿਹਾ। ਕੇਜਰੀਵਾਲ ਵਰਗਾ ਨਾ ਤਾਂ ਕੋਈ ਸਵਾਲ ਚੱਕ ਬੰਦਾ ਹੋ ਸਕਦਾ ਔਰ ਨਾ ਹੀ ਕੋਈ ਹੋਊਗਾ। ਜਿਵੇਂ ਇਹਨੇ ਬੀਜੇਪੀ ਨੂੰ ਸਵਾਲ ਕੀਤੇ ਆ, ਖੈਰ ਹੀ ਕੋਈ ਉਹੋ ਜਿਹਾ ਬੰਦਾ ਹੋਊਗਾ ਜਿਹੜਾ ਸਵਾਲ ਕਰ ਸਕੂਗਾ। ਜਿਵੇਂ ਇਹ ਹਰਿਆਣੇ ਦੀ ਸਰਕਾਰ ਨੂੰ ਸਵਾਲ ਕਰਦਾ, ਕੋਈ ਚੁਣਵਾਂ ਬੰਦਾ ਹੀ ਹੋਊਗਾ ਜਿਹੜਾ ਸਵਾਲ ਕਰ ਸਕਦਾ। ਤੇ ਮੈਂ ਇਹਦੇ ਜਿਹੜੇ ਸਵਾਲ ਆ ਉਹਦੇ ਤੋਂ ਵਾਰੇ-ਵਾਰੇ ਜਾਣਾ, ਤੇ ਤੁਸੀਂ ਵੀ ਕਹੋ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਹੁਣ ਤੁਸੀਂ ਵੀ ਕਹੋਗੇ ਐ ਕਿਉਂ ਕਹੀ ਜਾਂਦਾ? ਵੇਖੋ ਕਿਉਂ ਕਹੀ ਜਾਂਦਾ। हरियाणा के मुख्यमंत्री नायब सिंह सैनी ने हरियाणा दिल्ली बॉर्डर पर यमुना नदी का पानी पीने हुए पीते हुए केजरीवाल के उस झूठ का पर्दाफाश किया जिससे वो हरियाणा सरकार पर यमुना नदी में जहर मिलाने का आरोप लगा रहे थे। ਇਹ ਸਾਡੇ ਕੇਜਰੀਵਾਲ ਜੀ ਨੇ ਆਰੋਪ ਨਹੀਂ ਲਾਇਆ ਹੋਣਾ, ਸੱਚ ਹੋਣਾ, ਸੱਚੀ ਕਿਹਾ ਹੋਣਾ ਕਿ ਯਮੁਨਾ ਨਦੀ ਦੇ ਵਿੱਚ ਜ਼ਹਿਰ ਮਿਲਾਇਆ ਜਾਂਦਾ ਹੋਊਗਾ। ਤੇ ਜੇਕਰ ਹਰਿਆਣੇ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਹੁੰਦੀ ਤੇ ਮੈਂ ਗਰੰਟੀ ਦੇ ਨਾਲ ਕਹਿਣਾ, ਯਾਦ ਰੱਖੋ ਤੁਸੀਂ, ਇਹਨੇ ਹਰਿਆਣੇ ਵਾਲਿਓ ਤੁਹਾਡਾ ਪਾਣੀ ਬਹੁਤ ਵਧੀਆ ਕਰ ਦੇਣਾ ਸੀ। ਤੁਹਾਨੂੰ ਪੰਜਾਬ ਤੋਂ ਜਾਂ ਕਿਸੇ ਹੋਰ ਕਈ ਸਟੇਟਾਂ ਤੋਂ ਪਾਣੀ ਮੰਗਣ ਦੀ ਲੋੜ ਨਹੀਂ ਪੈਣੀ ਸੀ। ਇਹ ਗੱਲ ਯਾਦ ਰੱਖ ਲਓ। ਤੇ ਕੇਜਰੀਵਾਲ ਸਾਹਿਬ, ਤੁਹਾਡਾ ਮੈਂ ਬੜਾ ਧੰਨਵਾਦ ਕਰਦਾ ਤੇ ਕਿਰਪਾ ਕਰਕੇ ਇੱਕ ਤੁਹਾਨੂੰ ਛੋਟੀ ਜਿਹੀ ਬੇਨਤੀ ਕਰਦਾ, ਜਿਹੜੀ ਤੁਹਾਡੇ ਆਹ ਐਨਕ ਲੱਗੀ ਆ ਨਾ, ਇਹ ਆ ਆਈ ਜਾਂਦੀ ਐਨਕ, ਇਹ ਪੰਜਾਬ 'ਚ ਵੀ ਲਾ ਕੇ ਆਇਆ ਕਰੋ। ਇਹ ਤੁਸੀਂ ਨਾ ਪੰਜਾਬ 'ਚ ਇਹ ਐਨਕ ਨੂੰ ਲਾ ਕੇ ਆਉਂਦੇ ਆ, ਜਿਵੇਂ ਹਰਿਆਣੇ ਦੇ ਵਿੱਚ ਕੰਨਾਂ ਦੇ ਵਿੱਚੋਂ ਰੂਈ ਕੱਢ ਕੇ ਰੱਖਦੇ, ਉਸੇ ਤਰ੍ਹਾਂ ਪੰਜਾਬ ਦੇ ਮਸਲਿਆਂ ਤੇ ਵੀ ਰੂਈ ਕੱਢ ਕੇ ਰੱਖਿਆ ਕਰੋ। ਆ ਬੁੱਢੇ ਨਾਲੇ ਤੇ ਕਿੰਨਾ ਇਕੱਠ ਵੱਜਿਆ ਸੀ ਕਿ ਕੰਪਨੀਆਂ ਜ਼ਹਿਰ ਪਾ ਰਹੀਆਂ ਬੁੱਢੇ ਨਾਲੇ ਦੇ ਵਿੱਚ, ਉੱਥੇ ਤਾਂ ਤੁਸੀਂ ਪੁਲਿਸ ਲਾਤੀ ਸੀ ਪੰਜਾਬ ਦੇ ਲੋਕਾਂ ਉੱਤੇ ਜਿਹੜੇ ਉੱਥੇ ਬੰਨ੍ਹ ਲਾਉਣ ਚੱਲੇ ਸੀ, ਤੇ ਤੁਸੀਂ ਹਰਿਆਣੇ ਦੀ ਗੱਲ ਕਰੀ ਜਾਂਦੇ ਆ। ਅੱਗਾ ਦੌੜ ਤੇ ਪਿੱਛਾ ਚੌੜ, ਜਿੱਥੇ ਤੁਹਾਡੀ ਸਰਕਾਰ ਬਣੀ ਆ ਪਹਿਲਾਂ ਉੱਥੇ ਤਾਂ ਤੁਸੀਂ ਪਾਣੀ ਸਾਫ਼ ਕਰਾ ਦਿਓ। ਐਵੇਂ ਤੁਸੀਂ ਹਰਿਆਣੇ ਵਾਲਿਆਂ ਨੂੰ ਕਹੀ ਜਾਂਦੇ ਆ, ਕਦੇ ਕਿਸੇ ਨੂੰ ਕਹੀ ਜਾਂਦੇ ਆ। ਤੇ ਨਾਲ ਮੈਂ ਸੀਚੇਵਾਲ ਜੀ ਨੂੰ ਕਹੂੰਗਾ, ਇੱਕ ਦਿਨ ਸੀਚੇਵਾਲ ਜੀ ਦਾ ਪਤਾ ਨਹੀਂ ਲਾਈਵ ਸੀਗੇ ਸੀਗੇ ਤੇ ਉਹ ਆ ਰਹੇ ਡੇਲੀ ਪੋਸਟ ਨੇ ਪਾਇਆ ਸੀ, ਰਾਜ ਸਭਾ ਮੈਂਬਰ ਸੰਤ ਸੀਚੇਵਾਲ ਤੇ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਨੇ ਬੁੱਢੇ ਦਰਿਆ ਤੇ ਚੱਲ ਰਹੇ ਸੇਵਾ ਕਾਰਜਾਂ ਦਾ ਲਿਆ ਜਾਇਜ਼ਾ। ਵਾਹ ਜੀ ਵਾਹ। ਇਹ ਮਹਾਰਾਜ ਤਿੰਨ ਤਰੀਕ ਨੂੰ ਸੰਤ ਸੀਚੇ ਸੀਚੇਵਾਲ ਜੀ, ਜੇਕਰ ਤਿੰਨ ਦਸੰਬਰ ਨੂੰ ਤੁਸੀਂ ਇੱਥੇ ਆਉਂਦੇ ਦੋ ਹਜ਼ਾਰ ਚੌਵੀ ਨੂੰ, ਤਾਂ ਕੀ ਹੋਇਆ ਸੀ? ਤੁਹਾਨੂੰ ਕਿਹੜੀ ਪਾਰਟੀ ਨੇ ਰੋਕਿਆ ਸੀ? ਤੁਸੀਂ ਦੱਸੋ। ਇੱਥੇ ਜਿਹੜਾ ਕੈਮੀਕਲ ਪੈ ਰਿਹਾ, ਹਾਲੇ ਤੱਕ ਬੰਦ ਤਾਂ ਨਹੀਂ ਹੋਇਆ? ਜਿਨ੍ਹਾਂ ਨੇ ਇਹ ਮਸਲਾ ਚੱਕਿਆ ਸੀ, ਉਹ ਭਰਾ ਵੀ ਪਤਾ ਨਹੀਂ ਠੰਡੇ ਹੋ ਗਏ ਕਿਹੜੀ ਗੱਲੋਂ। ਕਿੱਦਾਂ ਪੰਜਾਬ ਇਸ ਮਸਲੇ ਤੋਂ, ਇਹ ਬੁੱਢੇ ਦਰਿਆ ਤੋਂ, ਇਹ ਬੁੱਢੇ ਨਾਲੇ ਤੋਂ, ਇਹ ਸੇਵਨ ਵਾਲੇ ਤੋਂ ਇਸ ਟਾਈਮ ਤਾਂ ਲੋਕ ਕੈਂਸਰ ਦੇ ਪੀੜਤ ਹੋ ਰਹੇ ਆ। ਪੰਜਾਬ ਕੈਂਸਰ ਦੀ ਬਿਮਾਰੀ ਦੀ ਭੇਟ ਚੜ੍ਹ ਰਿਹਾ, ਜਿਹੜਾ ਕਹਿ ਲਓ ਆ ਕੈਂਸਰ ਦੇ ਪੀੜਤ ਬਣ ਰਹੇ ਆ। ਅੱਧਾ ਪੰਜਾਬ ਕੈਂਸਰ ਦੇ ਹੱਥ ਲੱਗ ਚੁੱਕਿਆ। ਤੁਸੀਂ ਪੰਜਾਬੀ 'ਚ ਇਹ ਕਹਿ ਲਓ ਕਿ ਕੈਂਸਰ ਦੇ ਨਾਲ ਲੋਕ ਮਰ ਰਹੇ ਆ। ਲੋਕਾਂ ਕੋਲ ਇਲਾਜ ਨੂੰ ਹਸਪੀਟਲ ਵੀ ਨਹੀਂ ਤੇ ਲੋਕਾਂ ਕੋਲ ਪੈਸਾ ਵੀ ਨਹੀਂ। ਕਦੇ ਕੋਈ ਕਿਸੇ ਐਨਜੀਓ ਨਾਲ ਗੱਲ ਕਰਦਾ, ਕਦੇ ਕੋਈ ਕਿਸੇ ਨਾਲ ਕਰਦਾ। ਤਾਂ ਮੈਂ ਕੇਜਰੀਵਾਲ ਜੀ ਤੁਹਾਨੂੰ ਕਹਿਣਾ ਕਿ ਤੁਸੀਂ ਕਿਰਪਾ ਕਰਕੇ ਜਿਹੜੀ ਐਨਕ ਹਰਿਆਣੇ ਦੇ ਵਿੱਚ ਲਾਉਂਦੇ ਆ, ਉਹੀ ਐਨਕ ਪੰਜਾਬ ਦੇ ਵਿੱਚ ਵੀ ਲਾ ਕੇ ਆਓ, ਤਾਂ ਕਿ ਤੁਹਾਨੂੰ ਧੱਕੇਸ਼ਾਹੀਆਂ, ਲੁੱਟਾਂ ਹੋ ਰਹੀਆਂ ਜਿਹੜੀਆਂ, ਪੈਸਾ ਬਰਬਾਦ ਹੋ ਰਿਹਾ ਤੇ ਤੁਹਾਨੂੰ ਪਤਾ ਲੱਗ ਸਕੇ। ਕਿਰਪਾ ਕਰਕੇ ਜਿਹੜੇ ਵੀ ਕੇਜਰੀਵਾਲ ਸਾਹਿਬ ਦੇ ਸਲਾਹਕਾਰ ਆ, ਮੈਂ ਉਹਨਾਂ ਨੂੰ ਸਲਾਹ ਦਿੰਨਾ ਕਿ ਜਦੋਂ ਅੱਗੇ ਤੋਂ ਇਹ ਪੰਜਾਬ ਆਉਣ, ਇਹਨਾਂ ਦੇ ਐਨਕ ਲਾ ਕੇ ਭੇਜੋ ਜੇ। ਮਾਫੀ ਚਾਹੁੰਦਾ ਇਹ ਸ਼ਬਦ ਕਹਿਣ ਲੱਗਿਆ, ਪਰ ਇਹ ਗੱਲਾਂ ਚੋਂ ਗੱਲ ਆਉਂਦੀ ਆ ਕਿ ਜੇਕਰ ਹਰਿਆਣੇ ਦਾ ਇਹਨੂੰ ਫਿਕਰ ਪੈ ਸਕਦਾ ਤੇ ਪੰਜਾਬ ਦੇ ਵਿੱਚ ਇਹਦਾ ਮੁੱਖ ਮੰਤਰੀ ਆ, ਉਹਦਾ ਫਿਕਰ ਕਿਉਂ ਨਹੀਂਗਾ? ਇਹ ਤੁਸੀਂ ਦੱਸੋ। ਤੇ ਮੈਂ ਨਾਲ ਹੀ ਬੇਨਤੀ ਕਰਦਾ ਕਿ ਪੰਜਾਬ ਵੱਲ ਧਿਆਨ ਮਾਰੋ। ਜਿੱਥੇ ਤੁਹਾਡੀ ਸਰਕਾਰ ਨਹੀਂ ਹੈਗੀ, ਉੱਥੇ ਲਿਆਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਆ, ਉੱਥੇ ਟਿੱਪਣੀਆਂ ਕਰ ਰਹੇ ਆ। ਪੰਜਾਬ ਤੇ ਟਿੱਪਣੀਆਂ ਕਰੋ, ਆਪਦੇ ਵੱਲ ਝਾਤੀ ਮਾਰੋ। ਜਿਵੇਂ ਤੁਹਾਡੇ ਵੱਲ ਦੇਸ਼ ਦੇ ਲੋਕਾਂ ਨੇ ਝਾਤੀ ਇਹ ਮਾਰੀ ਸੀ ਕਿ ਕੇਜਰੀਵਾਲ ਵਾਕਈ ਬਦਲਾਅ ਲਿਆਊਗਾ ਦੇਸ਼ ਦੇ ਵਿੱਚ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਬਦਲਾਅ ਮਾਰਿਆ ਨੇ ਲੋਕਾਂ ਨੇ ਭਗਵੰਤ ਮਾਨ ਤੇ ਅੱਖ ਰੱਖ ਲਈ ਸੀ। ਪਰ ਤੁਹਾਨੂੰ ਤੁਸੀਂ ਦੋਨੇ ਜਿਹੜੀਆਂ ਅੱਖਾਂ ਬਣ ਚੁੱਕੇ ਸੀ ਦੇਸ਼ ਦੀਆਂ, ਆ ਭਗਵੰਤ ਮਾਨ ਪੰਜਾਬ ਦੀ ਅੱਖ ਸੀ, ਪਰ ਜੇਕਰ ਉਹ ਲੋਕ ਕਹਿੰਦੇ ਵੀ ਅੱਖ ਇਹੋ ਜਿਹੀ ਆ, ਫਿਰ ਅਗਲਾ ਕਹਿੰਦਾ ਨਹੀਂ ਚੰਗੇ ਆ। ਇਸ ਕਰਕੇ ਭਰਾਵੋ, ਲੋਕਾਂ ਨੂੰ ਤੁਸੀਂ ਗੁੰਮਰਾਹ ਨਾ ਕਰੋ। ਲੋਕਾਂ ਗੁੰਮਰਾਹ ਹੀ ਇੱਕ ਹਿਸਾਬ ਦਾ, ਜੋ ਤੁਸੀਂ ਕਹਿੰਦੇ ਚੱਲ ਉਹੀ ਰਿਹਾ, ਪਰ ਤੁਸੀਂ ਵੀ ਬਾਅਦ ਚ ਉਹੀ ਕਰਦੇ ਆ। ਸਿਆਪਾ ਤੇ ਇਸ ਗੱਲ ਦਾ, ਜੇਕਰ ਤੁਸੀਂ ਲੋਕਾਂ ਦਾ ਸਾਥ ਦਿਓ, ਪੈਸਾ ਬਚਾਓ ਪੰਜਾਬ ਦਾ। ਹੁਣ ਤੁਹਾਨੂੰ ਇੰਨੀਆਂ ਸਿਕਿਉਰਟੀਆਂ ਲਾਤੀਆਂ ਵੀ ਤੁਹਾਨੂੰ ਪਤਾ ਨਹੀਂ ਕਿੰਨਾ ਕੁ ਖਤਰਾ। ਤੇ ਸਾਡਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਜੇਕਰ ਖਤਰਾ ਤਾਂ ਮੁਰਗੀ ਖਾਨਾ ਖੋਲੋ, ਤੁਹਾਡੇ ਵੱਲ ਮੱਛੀ ਪਾਲਣ ਖੋਲੋਗਾ। ਉਧਰ ਤਾਂ ਕਹਿੰਦੇ ਜ਼ਿਆਦਾ ਮੱਛੀ ਦੀ ਮੰਗ ਆ, ਮੱਛੀ ਪਾਲਣ ਖੋਲ੍ਹ ਲਓ, ਕੋਈ ਹੋਰ ਕੋਈ ਕਾਰੋਬਾਰ ਤੋਰ ਲਓ, ਨਾ ਕਰੋ ਰਾਜਨੀਤੀ, ਛੱਡ ਦਿਓ। ਇਹ ਤੁਸੀਂ ਮੁੱਖ ਮੰਤਰੀ ਦੇ ਸਾਡੇ ਦੇ ਬਿਆਨ ਹੁੰਦੇ ਸੀ, ਪਰ ਅੱਜ ਸਾਰਾ ਕੁਝ ਬੰਦ ਹੋ ਰਿਹਾ।